ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਅੰਮ੍ਰਿਤਸਰ ਵਿਧਿਆਤੀ ਪੁਲਿਸ ਵੱਲੋਂ ਇੱਕ ਆਪਰੇਸ਼ਨ ਜਿਹੜਾ ਸਾਡਾ ਸਕਸੈਸਫੁਲ ਹੋਇਆ ਜਿਦੇ ਵਿੱਚ ਦੋ ਪਿਸਟਲ 160 ਗ੍ਰਾਮ ਦੇ ਕਰੀਬਨ ਹੈਰੋਇਨ ਚਾਰ ਮੋਬਾਈਲ ਇੱਕ ਗੱਡੀ ਤੇ ਇਸ ਦੇ ਨਾਲ ਹੀ ਮੋਟਰਸਾਈਕਲ ਤੇ 8 ਲੱਖ 50 ਹਜ਼ਾਰ ਦੇ ਕਰੀਬ ਜੋ ਹੈ ਡਰਗ ਮਨੀ ਸਣੇ ਪੰਜ ਨਸ਼ਾ ਤਸਕਰ ਜੁਨੇ ਉਹਨਾਂ ਦੀ ਗ੍ਰਿਫਤਾਰੀ ਉਸ ਦੇ ਮੁਤਲਕ ਕੀਤੀ ਜਾ ਰਹੀ ਹੈ ਸਾਡਾ ਇਹ ਆਪਰੇਸ਼ਨ ਜਿਹੜਾ ਹੈ ਇੱਕ ਸਾਡਾ ਸੀਕ੍ਰੀਟ ਜਿਹੜਾ ਹੈ ਇਨਫੋਰਮੇਸ਼ਨ ਦੇ ਆਧਾਰ ਤੇ ਹੋਇਆ ਹੈ ਗੁਪਤ ਸੂਚਨਾ ਦੇ ਆਧਾਰ ਤੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਉਸ ਦੇ ਤਹਿਤ ਜਿਹੜੇ ਹੈ ਸੁਖਚੈਨ ਸਿੰਘ ਪੁੱਤਰ ਰਤਨ ਸਿੰਘ ਇਹ ਪਿੰਡ ਦਾਉਕੇ ਦਾ ਵਸਨੀਕ ਹੈ ਇਸ ਦੇ ਖਿਲਾਫ ਪਹਿਲਾਂ ਵੀ ਦੋ ਪਰਚੇ ਦਰਜ ਨੇ ਇੱਕ ਪਰਚਾ ਸਰਾਏ ਅਮਾਨਤ ਖਾਂ ਜ਼ਿਲ੍ਹਾ ਤਰਨਤਨ ਉੱਥੇ ਦਰਜ ਹੈ ਇਸ ਤੋਂ ਇਲਾਵਾ ਇੱਕ ਪਰਚਾ ਐਨਸੀਬੀ ਵੱਲੋਂ ਵੀ ਇਸ ਤੇ ਦਰਜ ਇਹ ਆਪਣੇ ਸਾਥੀ ਸੁਖਪਾਲ ਸਿੰਘ ਪੁੱਤਰ ਚਰਨਜੀਤ ਸਿੰਘ ਤੇ ਨਵਦੀਪ ਸਿੰਘ ਪੁੱਤਰ ਅੰਗਰੇਜ਼ ਸਿੰਘ ਜੋ ਕਿ ਇਹਦੇ ਨਾਲ ਪਿੰਡ ዳਉਕੇ ਦੇ ਵਸਨੀਕ ਨੇ ਉਹਨਾਂ ਦੇ ਨਾਲ ਤੇ ਆਪਣੇ ਦੋ ਹੋਰ ਸਾਥੀ ਰਾਹੁਲ ਉਰਫ ਰਿੰਕੂ ਤੇ ਸੁਖਬੀਰ ਸਿੰਘ ਪੁੱਤਰ ਬਲਵਿੰਦਰ ਸਿੰਘ ਇਹ ਦੋਨੋਂ ਫਿਰੋਜ਼ਪੁਰ ਦੇ ਵਸਨੀਕ ਨੇ ਇਹਨਾਂ ਦੇ ਨਾਲ ਜੋ ਹੈ ਇਹ ਸਮਗਲਿੰਗ ਦਾ ਇਹ ਕੰਮ ਕਰਦਾ ਸੀ ਸੁਖਚੈਨ ਸਿੰਘ ਜਿਹੜਾ ਹੈ ਮੇਨ ਕਿੰਗਪਿੰਨ ਇਹ ਪਾਕਿਸਤਾਨ ਦੇ ਸਮਗਲਰਾ ਦੇ ਨਾਲ ਸੰਬੰਧ ਰੱਖਦਾ ਤੇ ਪਹਿਲਾਂ ਵੀ ਜਿਵੇਂ ਦੱਸਿਆ ਗਿਆ ਕਿ ਇਸ ਦੇ ਖਿਲਾਫ ਦੋ ਪਰਚੇ ਪਹਿਲਾਂ ਵੀ ਦਰਜ ਹੋਏ ਨੇ ਇਸੇ ਤਰੀਕੇ ਨਾਲ ਜਿਹੜਾ ਹੈ ਰਾਹੁਲ ਜੋ ਕਿ ਫਿਰੋਜ਼ਪੁਰ ਉੱਥੇ ਦਾ ਵਸਨੀਕ ਹੈ ਥਾਣਾ ਕੈਂਟ ਫਿਰੋਜ਼ਪੁਰ ਚ ਇਹਦੇ ਖਿਲਾਫ ਇੱਕ ਐਨਡੀਪੀਐਸ ਦਾ ਪਰਚਾ ਹੈ ਇਸੇ ਤਰੀਕੇ ਨਾਲ ਸੁਖਬੀਰ ਦੇ ਖਿਲਾਫ ਜੋ ਹੈ ਇੱਕ 302 ਦਾ ਮਕਦਮਾ ਥਾਣਾ ਕੁੱਲਘੜੀ ਇਹ ਰਜਿਸਟਰ ਹੋਇਆ ਸੋ ਸੋਬੀ ਉਸੋ ਬਾਏ ਜੀ ਸੋ ਇਹ ਸਾਡੀ ਇੱਕ ਸੀਕ੍ਰੀਟ ਇਨਫੋਰਮੇਸ਼ਨ ਸੀ ਜਿਸ ਦੇ ਆਧਾਰ ਤੇ ਜਿਹੜੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹ ਗ੍ਰਿਫਤਾਰੀ ਜੋ ਹੈ ਖਾਸਾ ਚੌਂਕ ਤੋਂ ਲੈ ਕੇ ਤੋਂ ਜਦੋਂ ਅਸੀਂ ਰਾਮ ਤੀਰਥ ਰੋਡ ਵੱਲ ਨੂੰ ਮੁੜਦੇ ਹਾਂ ਖਰਮਨੀਆ ਪਿੰਡ ਜਿਹੜਾ ਮੂਡ ਆਉਂਦਾ ਉਥੋਂ ਕੀਤੀ ਗਈ ਹੈ ਇਹ ਪੰਜ ਦੇ ਪੰਜ ਜੋ ਨਸ਼ਾ ਤਸਕਰ ਨੇ ਇਹ ਫ੍ਰੀਕੁਐਂਟਲੀ ਜਿਹੜੇ ਹੈ ਇਸ ਏਰੀਆ ਦੇ ਵਿੱਚ ਆਪਣਾ ਇੱਕ ਨੈਟਵਰਕ ਜਿਹੜਾ ਹੈ ਉਹ ਬਣਾ ਰਹੇ ਸੀ ਪਿੱਛੇ ਜੇ ਇੱਕ ਦੋ ਵਾਰੀ ਸਾਡੇ ਵੱਲੋਂ ਜਿਹੜਾ ਇਹਨਾਂ ਤੇ ਬੜੀ ਬਰੀਕੀ ਦੇ ਨਾਲ ਨਜ਼ਰ ਵੀ ਰੱਖੀ ਗਈ ਸੀ ਇਹ ਕਈ ਵਾਰ ਬਚ ਕੇ ਵੀ ਨਿਕਲੇ ਨੇ ਇਸ ਵਾਰ ਇਹ ਕਾਬੂ ਆਏ ਨੇ ਤੇ ਜੋ ਇਹ ਸਾਡੇ ਵੱਲੋਂ ਇਹ ਰਿਕਵਰੀ ਹੋਈ ਹੈ ਜਿਵੇਂ 160 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਬਰਾਮਦਗੀ 8.5 ਲੱਖ ਰੁਪਏ ਕਰੀਬਨ ਜਿਹੜੀ ਹੈ ਡਰਗ ਮਨੀ ਇੱਕ ਕੰਡਾ ਦੋ ਜਿਹੜੀ 30 ਬੋਰ ਦੀਆਂ ਪਿਸਟਲਸ ਨੇ ਇਸ ਤੋਂ ਇਲਾਵਾ ਚਾਰ ਮੋਬਾਈਲ ਫੋਨ ਇੱਕ ਗੱਡੀ ਇੱਕ ਮੋਟਰਸਾਈਕਲ ਤੇ ਇਹ ਸਾਰੀ ਜਿਹੜੀ ਹੈਗੀ ਹੈ ਰਿਕਵਰੀ ਜਿਹੜੀ ਹੈ ਇਹ ਕੀਤੀ ਗਈ ਹੈ ਤੇ ਇਹ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਦੇ ਅਸੀਂ ਹੋਪਫੁਲ ਹੈ ਕਿ ਅੱਗੇ ਵੀ ਜਿਹੜੇ ਹੈਗੇ ਕੋਈ ਨਾ ਕੋਈ ਫਾਰਵਰਡ ਤੇ ਬੈਕਵਰਡ ਲਿੰਕੇजेस ਜਿਹੜੇ ਹੈਗੇ ਇਹਨਾਂ ਦੇ ਨਾਲ ਸੰਬੰਧਿਤ ਉਹ ਮਿਲ ਜਾਣਗੇ ਸਰ ਜਿਸ ਨਾਲ ਕਿ ਇਹਨਾਂ ਦੇ ਪੁਰਾਣੇ ਮਕਦਮੇ ਦਰ ਸੀਗੇ ਜਿਤਨਾ ਸਬ ਚੈਂਸ ਸੀ ਇਹਨਾਂ ਦੀ ਮਹੀਨੇ ਬਾਅਦ ਕਨਸਰਨ ਥਾਣੇ ਵੱਲ ਰਿਪੋਰਟ ਵੀ ਲਈ ਜਾਂਦੀ ਜਿਸ ਨਾਲ ਪਿਛਲੇ ਸਮੇਂ ਤੋਂ ਲਈ ਜਾਂਦੀ ਜਾਂਦੀ ਸੀ ਇੰਟਰ ਉਹਦੇ ਉੱਤੇ ਗਤੀਵਿਧੀਆਂ ਤੇ ਨਜ਼ਰ ਰੱਖੀ ਜਾਂਦੀ ਦੇਖੋ ਜੀ ਕਈ ਵਾਰ ਇਹ ਬੇਲ ਆਊਟ ਹੋ ਜਾਂਦੇ ਆ ਤੇ ਕਈ ਵਾਰ ਭਗੌੜੇ ਹੋ ਜਾਂਦੇ ਆ ਤੇ ਉਹ ਜਿਹੜੀ ਐਕਟੀਵਿਟੀ ਹੈਗੀ ਉਹ ਫਿਰ ਉਹ ਲੀਗਲ ਜੋ ਜਿਹੜੇ ਇਹਨਾਂ ਦੀ ਗਤੀਵਿਧੀਆਂ ਨੇ ਉਸ ਤੋਂ ਬਾਹਰ ਹੋ ਜਾਂਦੇ ਨੇ ਸੋ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਥਾਣਿਆਂ ਵੱਲੋਂ ਇਹਨਾਂ ਨੂੰ ਬੁਲਾ ਕੇ ਜਾਂ ਇਸ ਤਰੀਕੇ ਨਾਲ ਉਹ ਚੀਜ਼ਾਂ ਚਲਦੀਆਂ ਰਹਿੰਦੀਆਂ ਨੇ ਬਟ ਕਈ ਵਾਰ ਜਦੋਂ ਇਹ ਜਿਹੜੇ ਇਸ ਤਰ੍ਹਾਂ ਦੇ ਅਨਸਰ ਨੇ ਉਹ ਭਗੌੜੇ ਹੋ ਜਾਣ ਜਾਂ ਬੇਲ ਆਊਟ ਹੋ ਜਾਣ ਤਾਂ ਉਹ ਇਸ ਗਤੀਵਿਧੀ ਤੋਂ ਬਚ ਜਾਂਦੇ ਨੇ ਜੀ ਕਿ ਕਿ ਬਾਰਡਰ ਬੈਂਡ ਵੀ ਆਪਣਾ ਗੈਗ ਬਣਾ ਰਹੀ ਸੀ ਥੋੜਾ ਜਿਹਾ ਅਪਰੇਟ ਕਰਨ ਵਾਸਤੇ ਬੇਸਿਕਲੀ ਸਾਡੀ ਇਨਵੈਸਟੀਗੇਸ਼ਨ ਜੇ ਚੱਲ ਰਹੀ ਹੈ ਇਹ ਕਿਉਂਕਿ ਪੰਜੇ ਮੌਕੇ ਤੋਂ ਜਿਹੜੇ ਹੈਗੇ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਬਾਰਡਰ ਵੈਲਟ ਹੈ ਨਸ਼ੇ ਦੀ ਸਮਗਲਿੰਗ ਹੋ ਰਹੀ ਹੈ ਸੁਖਚੈਨ ਜੋ ਹੈ ਇਨ ਟੱਚ ਸੀਗਾ ਪਾਕਿਸਤਾਨੀ ਸਮਗਲਰਸ ਦੇ ਨਾਲ ਇਹ ਸਾਰੀ ਖੇਪ ਮੰਗਵਾਉਂਦੇ ਆ ਫਿਰ ਅੱਗੇ ਫਾਰਵਰਡ ਇਹ ਅੱਗੇ ਇਹਨਾਂ ਨੇ ਆਪਣਾ ਜੋ ਵੀ ਇੱਕ ਨੈਟਵਰਕ ਬਣਾਇਆ ਹੋਇਆ ਉਸ ਤਰੀਕੇ ਦੇ ਨਾਲ ਇਹ ਅੱਗੇ ਡਿਸਟ੍ਰਿਬਿਊਟ ਕਰ ਕੰਡਾ ਵੀ ਬ੍ਰਾਹਮਣ ਹੋਇਆਣਾ ਜੀ ਕੋਈ ਨਾ ਕੋਈ ਹੈਵੀ ਜੋ ਹੈਗੀ ਹੈ ਅਮਾਉਂਟ ਚ ਰਿਕਵਰੀ ਜਿਹੜੀ ਡਰੱਗ ਹੈ ਉਹ ਮੰਗਵਾਉਂਦੇ ਉਸ ਤੋਂ ਬਾਅਦ ਜਿਹੜੀ ਹੈ ਇਹਨਾਂ ਦੀ ਛੋਟੀ ਛੋਟੀ ਖੇਪਾ ਬਣਾ ਕੇ ਅੱਗੇ ਵੇਚਦੇ ਸੀ ਸਰਕਾਰੀ ਸਾਡੇ 8.5 ਲੱਖ ਰੁਪਏ ਸਰਬ ਬਰਾਮਦ ਹੋਇਆ ਜਿਹੜੀ ਕੁਆਂਟੀਟੀ ਰਿਕਵਰ ਹੋਈ ਹੈ 160 ਗ੍ਰਾਮ ਹੋਈ ਹੈ ਇਹਦਾ ਮਤਲਬ ਹੈ ਕਿ ਇਹ ਡਿਲੀਵਰੀ ਕਰ ਚੁੱਕੇ ਸੀ ਜੇ ਜਾਂ ਦੇਖੋ ਉਹ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਡਰੱਗ ਮਨੀ ਹੋਰ ਵੀ ਇਹਨਾਂ ਕੋਲ ਰਿਕਵਰ ਹੋ ਸਕਦੀ ਹੈ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਜਦੋਂ ਇਹ ਮੌਕੇ ਤੇ ਇਹਨਾਂ ਨੂੰ ਫੜਿਆ ਗਿਆ ਤੇ ਇਹਨਾਂ ਕੋਲੋਂ ਇਹ ਚੀਜ਼ਾਂ ਬਰਾਮਦ ਹੋਈਆਂ ਨੇ ਸੋ ਇਹ ਕਿੱਥੇ ਵੇਚ ਕੇ ਆਏ ਨੇ ਤੇ ਇਹ ਡਰੱਗ ਮਨੀ ਜਿਹੜੀ ਹੈਗੀ ਹੈ ਵੇਚ ਕੇ ਕਿਸ ਤਰੀਕੇ ਨਾਲ ਇਹ ਪ੍ਰਾਪਤ ਕੀਤੀ ਗਈ ਹੈ ਉਸ ਤੋਂ ਇਲਾਵਾ ਅੱਗੇ ਇਹ ਜਿਹੜਾ 160 ਗ੍ਰਾਮ ਇਹ ਕਿਵੇਂ ਵੇਚਣੀ ਸੀ ਉਹ ਸਾਰੀ ਤਫਤੀਸ਼ ਚੱਲ ਰਹੀ ਹੈ ਇੱਕ ਵਾਰ ਲੱਗ ਜਿਦਾ ਬਾਈਕ ਵੀ ਬਰਾਮਦ ਹੋਈ ਹੈ ਇਹ ਤਿੰਨ ਜਣੇ ਇੱਕ ਜਣੇ ਇੱਕ ਗੱਡੀ ਤੇ ਸਨ ਤੇ ਦੋ ਮੋਟਰਸਾਈਕਲ ਸਰ ਆਰ ਦੇ ਪਾਰਟ ਆਫ ਐਨੀ 빅 ਗੈਂਗ ਜਾਂ ਗੈਂਗਸਟਰ ਜਾਂ ਫਿਰ ਆਪਣੇ ਆਪ ਦੇ ਆਰ ਡੂਇੰਗ ਔਨ देयर ਓਨ ਨਹੀਂ ਦੇਖੋ ਜੀ ਜਿਹੜਾ ਤੁਸੀਂ ਗੈਂਗਸਟਰ ਦੀ ਗੱਲ ਕਰੇ ਅਜੇ ਤੱਕ ਉਹ ਵਾਲਾ ਜਿਹੜਾ ਪਾਰਟ ਹੈਗਾ ਉਹ ਕਲੀਅਰ ਨਹੀਂ ਹੋ ਰਿਹਾ ਬਟ ਕਿਉਂਕਿ ਸੁਖਚੈਨ ਦੀ ਜਿਹੜੀ ਹੈਗੀ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਹੈ ਤੇ ਇਹਦੀ ਜੋ ਹੈ ਐਨਸੀਬੀ ਵੱਲੋਂ ਵੀ ਜਿਹੜੀ ਹੈ ਇੱਕ ਵਾਰੀ ਗ੍ਰਿਫਤਾਰੀ ਹੋਈ ਹੈ ਸਰ ਜਿਹੜੇ ਪਿਸਟਲ ਬਰਾਮਦ ਕੀਤੇ ਗਏ ਦੋ ਤੀਬ ਹੋਦੇ ਉਹ ਵਿਦੇਸ਼ੀ ਮਾਰਕਿਓ ਕੇ ਲੋਕਲੀ ਹਾਂ ਤਾਂ ਵਿਦੇਸ਼ੀ ਹੈ ਜੀ ਉਹ ਵਿਦੇਸ਼ੀ ਮਾਰਕ ਹੈ ਨਾ ਐਨਸੀਬੀ ਦਾ ਜਿਹੜੀ ਐਫਆਈਆਰ ਹੁੰਦੀ ਹੈ ਐਨਸੀਬੀ ਤੁਹਾਨੂੰ ਪਤਾ ਹੈ ਕਿ ਜਦੋਂ ਤੁਸੀਂ 160 ਗ੍ਰਾਮ ਦੇ ਗ੍ਰਾਮ ਤੋਂ ਕਰ ਲਈ ਐਨਸੀਬੀ ਦੇ ਕੇਸ ਜਿਹੜੇ ਹੁੰਦੇ ਆ ਉਹ ਕ੍ਰਿਟੀਕਲ ਕੇਸ ਹਨ ਉਹ ਹੱਥ ਪਾਉਂਦੇ ਆ ਥੈਟ ਮੀਨਸ ਕਿ ਸੁਖਚੈਨ ਜਿਹੜਾ ਸੀ ਇਹ ਵੱਡੇ ਲੈਵਲ ਤੇ ਕੰਮ ਜੀ ਬਿਲਕੁਲ ਬਿਲਕੁਲ ਜੀ ਮੈਂ ਹੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਜਿਹੜਾ ਸੁਖਚੈਨ ਹੈ ਇਹ ਗਿੰਗ ਭੇ ਨਾ ਤੇ ਵੱਡੇ ਲੈਵਲ ਤੇ ਜੋ ਹੈ ਸਮਗਲਿੰਗ ਦਾ ਕੰਮ ਕਰਦਾ ਹੈ ਤੇ ਇਸੇ ਦੇ ਤਹਿਤ ਹੀ ਜਿਹੜਾ ਹੈ ਸਾਡੇ ਕੋਲ ਇਨਫੋਰਮੇਸ਼ਨ ਸੀ ਤੇ ਇਹ ਸਾਰਾ ਜਿਹੜਾ ਹੈ ਆਪਰੇਸ਼ਨ ਜਿਹੜਾ ਹੈਗਾ ਇਹ ਕਾਮਯਾਬ ਹੋਇਆ ਤੇ ਅਸੀਂ ਇਹਨਾਂ ਨੂੰ ਫੜਨ ਚ ਕੰਮ ਜੀ ਜੀ ਸਭ ਤੋਂ ਵੱਡੀ ਮੰਗ ਜਾਣੀ 85000 ਫੜੀ ਹੈ ਮੌਕੇ ਤੇ ਜਿਹੜੀ ਡਰਗ ਮਣੀ ਜੀ ਜੀ ਰੋਇਨ ਦੀ ਮਾਤਰਾ ਕਾਫੀ ਕਾਟਾ ਕਿਤੇ ਲੱਗਦਾ ਕਿ ਛੁਪਾਈ ਹੋਵੇ ਰੋਇਨ ਜੀ ਉਹ ਸਾਰੀ ਉਹ ਸਾਰੀ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਚੱਲਦੀ ਹੈ ਤੇ ਸਾਨੂੰ ਅਸੀਂ ਅੱਜ ਰਿਮਾਂਡ ਵੀ ਲਿਆ ਇਹਨਾਂ ਦਾ ਦੋਸ਼ੀਆਂ ਦੇ ਤੇ ਸਾਨੂੰ 7 ਦਿਨ ਦਾ ਰਿਮਾਂਡ ਵੀ ਮਿਲਿਆ ਅਸੀਂ ਪੂਰ ਜ਼ੋਰ ਜਿਹੜਾ ਹੈਗਾ ਇਹ ਆਰਗੂਮੈਂਟਸ ਦੇ ਨਾਲ ਕਿ ਇਹ ਵੱਡੇ ਸਮਗਲਰ ਜਿਵੇਂ ਸੁਖਚੈਨ ਦੇ ਖਿਲਾਫ ਪਰਚਿਆਂ ਦੇ ਦਰਜ ਹੋਣਾ ਤੇ ਡਰਗ ਮਨੀ ਦਾ ਜਿਹੜਾ ਹੈ ਉਹ ਰਿਕਵਰੀ ਹੋਣਾ ਇਹ ਸਾਰੀਆਂ ਚੀਜ਼ਾਂ ਅਸੀਂ ਦੱਸੀਆਂ ਨੇ ਤੇ ਅੱਗੇ ਫਰਦਰ ਇਹ ਕਿਸ ਤਰੀਕੇ ਨਾਲ ਇਹ ਨੈਟਵਰਕ ਜਿਹੜਾ ਆਪਣਾ ਚਲਾਉਂਦੇ ਸੀ ਉਹਦੇ ਬਾਰੇ ਅਸੀਂ ਸਾਰੀ ਇੰਟਰੋਗੇਸ਼ਨ ਕਰਨੀ ਹੈ ਇਸ ਕਰਕੇ ਅਸੀਂ ਜਿਹੜਾ ਹੈ ਇਹ ਇਹ ਰਮਾਨ ਜਿਹੜਾ ਹੈ ਸਾਨੂੰ ਇਹ ਰਿਕਾਰਡ ਸਰ ਅਜੇ ਤੁਸੀਂ ਜਿਹੜਾ ਬੱਤੇ ਦੱਸੇ ਨੇ ਅਜੇ ਦੋ ਹੀ ਦੱਸੇ ਨੇ ਅਜੇ ਪੂਰੇ ਪੰਜਾਬ ਦੇ ਵਿੱਚ ਉਹਨੇ ਐਮਸੀਬੀ ਦੇ ਨਾਲ ਟਾਈਪ ਜਿਹਾ ਜੋ ਹੋਰ ਵੀ ਰਿਕਾਰਡ ਜੀ ਬਿਲਕੁਲ ਜੀ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ ਅਸੀਂ ਜਿਹੜਾ ਹੈ ਐਨਸੀਬੀ ਦਾ ਜਿਹੜਾ ਹੈ ਐਫਆਈਆਰ ਇਹ ਡਿਟੇਲਸ ਲੈ ਰਹੇ ਹਾਂ ਕਿ ਇਹਦੇ ਵਿੱਚ ਅਸਲ ਦੇ ਵਿੱਚ ਜਿਹੜਾ ਹੈ ਕਿੰਨੇ ਦੋਸ਼ੀ ਸੀ ਇਹਦੇ ਨਾਲ ਹੋਰ ਕਿੰਨੇ ਵਿਅਕਤੀ ਸਨ ਇਸੇ ਤਰੀਕੇ ਨਾਲ ਜਿਹੜੇ ਹੋਰ ਜਿਹੜੇ ਇਹਦੇ ਕੇਸਸ ਨੇ ਅਸੀਂ ਉਹਨਾਂ ਨੂੰ ਵੀ ਕਢਵਾ ਰਹੇ ਹਾਂ। ਅਰਮਾਨ ਜਿਹੜਾ ਪੰਜੇ ਰੋਟੀਆਂ ਦਾ ਸਰਦਿੰਦਾਂ ਦਾ ਸੀ ਸਿਰਫ ਸੋਸ਼ਲ ਸੀ ਇਹਨਾਂ ਸਰਦਿੰਦਾਂ ਦਾ। ਸਰ ਜੀ ਫਸੋਂ ਹੋਰ ਤਿੰਨ ਮੈਂਬਰਸ ਆ ਬੜੇ ਸੰਘਰ ਰਹੇ ਉਹ ਵੀ ਪਾਕਿਸਤਾਨ ਰਿਲੇਟਡ ਸਨ। ਉਹਨਾਂ ਨਾਲ ਲਿੰਕ ਨਹੀਂ ਖੱਜੇ ਤੱਕ ਕੋਈ ਨਹੀਂ ਆਈ ਬਟ ਇਨਵੈਸਟੀਗੇਸ਼ਨ ਜਿਹੜੀ ਉਹ ਚੱਲ ਰਹੀ ਹੈ ਅਸੀਂ ਹਰੇਕ ਪਹਿਲੂ ਤੋਂ ਜਿਹੜੀ ਹੈ ਇਹਦੀ ਜਾਂਚ ਕਰਾ ਰਹੇ ਹਾਂ। ਕਿੰਨਾ ਕੰਮ ਹੈ ਵੀ ਸਮਝਦੇ ਕਿਉਂਕਿ ਬਾਰਡਰ ਬੈਂਡ ਤੇ ਵੱਡਾ ਨੈਕਸਸ ਹੈ। ਉੱਥੇ ਮੰਨ ਲਓ ਇਸ ਤਰ੍ਹਾਂ ਦੀ ਰਿਕਵਰੀ ਹੋਣਾ, ਪੈਸੇ ਵੀ ਹੋਣਾ, ਹੈਰਨ ਹੋਣਾ ਕਿੰਨਾ ਕੁ ਦੇ ਕਿ ਇਹ ਜਿਹੜੀ ਚੀਜ਼ ਹੈਗੀ ਹੈ ਬੜੇ ਮਤਲਬ ਅਜੇ ਵੀ ਚੱਲ ਰਹੀ ਹੈ ਤੇ ਇਹ ਜਿਹੜਾ ਨੈਕਸਸ ਹੈ ਇਹਨੂੰ ਤੋੜਨ ਦੇ ਵਿੱਚ ਅਸੀਂ ਜਿੰਨਾ ਕੁ ਵੀ ਅਸੀਂ ਕਾਮਯਾਬ ਹੋਏ ਆ ਅਸੀਂ ਹੋਰ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਨੈਕਸਸ ਹੈ ਇਹ ਤੋੜੀ ਇੰਟਰਨੈਟ ਕੱਟੇਗਾ ਜੀ ਡਰੱਗਸ ਦਾ ਇਸ ਤਰ੍ਹਾਂ ਦੇ ਜੀ ਬਿਲਕੁਲ ਜੀ ਜਦੋਂ ਵੀ ਤੁਸੀਂ ਇਸ ਤਰੀਕੇ ਦਾ ਆਪਰੇਸ਼ਨ ਕਰਦੇ ਹੋ ਤੇ ਨਸ਼ਾ ਤਸਕਰ ਫੜੇ ਜਾਂਦੇ ਆ ਤੇ ਇਮਪੈਕਟ ਬਿਲਕੁਲ ਇਹਨਾਂ ਨੂੰ ਹਿੱਟ ਕਰਦਾ ਜੀ ਇਹਨਾਂ ਦੀ ਫਾਈਨੈਂਸ਼ੀਅਲ ਇਹਨਾਂ ਦੀ ਜੋ ਵਰਕਿੰਗ ਹੈ ਉਸ ਤੇ ਜਰੂਰ ਹਿੱਟ ਕਰਦਾ ਸਾਡੇ ਚਾਰ ਮੋਬਾਈਲ ਬਹੁਤ ਬੜੇ ਦਾਦੇ ਬਈ ਇੱਕ ਮਿੰਟ ਜਿਹੜੇ ਪਾਕਿਸਤਾਨ ਨਾਲ ਅੱਜ ਕੱਲ ਤੇ ਜਿਹੜੀ ਡਰੋਨ ਤੋਂ ਹੁੰਦੀ ਹੈ ਰਵਿੰਨ ਹਰ ਬੰਦੇ ਹਰ ਐਫ ਆਈ ਆਰ ਦੇ ਵਿੱਚ ਦੇਖਿਆ ਜਾਂਦਾ ਪਾਕਿਸਤਾਨ ਨਾਲ ਲਿੰਕ ਹੁੰਦੇ ਨੇ ਬਟ ਜਿਵੇਂ ਜਿੰਨੀ ਕੀ ਦੀ ਬੈਕਗ੍ਰਾਉਂਡ ਪਤਾ ਲੱਗ ਰਹੀ ਹੈ ਕਿ ਕਿਉਂਕਿ ਕੋਈ ਹੁੰਦੇ ਕਿ ਕੋਈ ਉਧਰ ਛੋਟੇ ਸਬੰਧ ਨਾਲ ਲਿੰਕ ਅਪ ਹੁੰਦਾ ਜੀ ਕੋਈ ਹੁੰਦੇ ਕਿ ਪ੍ਰੋਪਰ ਉੱਥੇ ਇੱਕ ਨੈਟ ਨੈਕਸਸ ਚਲਾਉਂਦੇ ਨੇ ਜਿਹੜੇ ਬਾ ਇਹ ਜਿਹੜੀ ਇਹ ਜਿਹੜਾ ਇਹ ਮੁੰਡਾ ਸੁਖਚੈਨ ਆ ਇਹਦੀ ਕਿਸ ਲੈਵਲ ਤੇ ਹੋਊਗਾ ਕਿਸ ਲੈਵਲ ਤੇ ਉਹਨਾਂ ਨਾਲ ਜੁੜਿਆ ਸੀਗਾ ਕਿ ਕੱਲਾ ਇਥੇ ਨੈਟਵਰਕ ਸੀ ਜਾਂ ਜਿਹੜੇ ਬਾਰਡਰ ਤੇ ਹੋ ਜੇਗਾ ਉਹਦਾ ਨੈਟਵਰਕ ਸੀ ਜਾਂ ਪਾਕਿਸਤਾਨ ਜਿਹੜੇ ਕਿੰਗ ਪਿੰਚ ਸੀ ਉਹਨਾਂ ਬਾਰੇ ਕੋਈ ਜਾਣਕਾਰੀ ਦੇ ਸਕਦੇ ਦੇਖੋ ਜੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿਉਂਕਿ ਅਸੀਂ ਕੁਝ ਨਾਂ ਜਿਹੜੇ ਹੈ ਉਹਦੇ ਅਜੇ ਰਿਵੀਲ ਨਹੀਂ ਕਰ ਸਕਦੇ ਬਟ ਅਸੀਂ ਇਹ ਕਹਿ ਸਕਦੇ ਹਾਂ ਕਿ ਇੱਕ ਵੱਡੇ ਲੈਵਲ ਤੇ ਸਮਗਲਿੰਗ ਦਾ ਇੱਕ ਪਾਰਟ ਹੈ ਇਹ ਇਹ ਜਿਹੜਾ ਸੁਖਚੈਨ ਹੈ ਕਿਉਂਕਿ ਇਹਦੇ ਖਿਲਾਫ ਪਹਿਲਾਂ ਵੀ ਕ੍ਰਿਮੀਨਲ ਕੇਸਿਸ ਤੇ ਐਨਸੀਪੀ ਵੱਲੋਂ ਵੀ ਇਹਨੂੰ ਜਿਹੜਾ ਪਰਚੇ ਚ ਰੱਖਿਆ ਗਿਆ ਇਸ ਤੇ ਪਰਚਾ ਹੋਇਆ ਉਹ ਚੀਜ਼ ਇਹ ਦਿਖਾਉਂਦੀ ਹੈ ਕਿ ਇੱਕ ਇਹਦੀ ਜਿਹੜੀ ਮੂਵਮੈਂਟ ਸੀ ਉਹ ਬਾਰਡਰ ਬੈੱਡ ਦੇ ਵਿੱਚ ਕਾਫੀ ਚਿਰ ਤੋਂ ਸੀ ਸਰ ਕੋਈ ਮੋਬਾਈਲ ਜਿਹੜੇ ਚਾਰ ਬਰਾਮੀ ਦੇ ਉੱਤੋਂ ਕੋਈ ਡੀਲ ਇਹ ਬਿਲਕੁਲ ਜੀ ਉਸ ਉਹਨਾਂ ਤੋਂ ਅਸੀਂ ਪੂਰਾ ਜਿਹੜਾ ਉਹਨਾਂ ਦਾ ਜਿਹੜਾ ਹੈ ਐਨਾਲਿਸਿਸ ਕਰਕੇ ਤੇ ਉਹਨਾਂ ਤੋਂ ਜੋ ਵੀ ਜਾਣਕਾਰੀ ਮਿਲਦੀ ਹੈ ਉਸ ਦੇ ਫਰਦਰ ਜਿਹੜੇ ਆ ਵੈਸੇ ਵਿਜ਼ਿਟ ਕਰਕੇ ਆਏ ਤਾਂ ਮੈਂ ਵਿਜ਼ਿਟ ਕੀਤਾ ਹੋਇਆ ਬਿਲਕੁਲ ਬਾਰਡਰ ਤੇ ਹਾਂਜੀ ਬਿਲਕੁਲ ਬਿਲਕੁਲ ਬਾਰਡਰ ਤੇ ਪਿੰਡ ਹੈ ਤੇ ਪਿੰਡ ਦਾਉਕੇ ਜੋ ਹੈ ਉਸ ਸਮਗਲਿੰਗ ਵਾਸਤੇ ਇੱਕ ਬਦਨਾਮ ਪਿੰਡ ਹੈ ਗਾਹੇ ਬਗਾਏ ਵੀ ਲੋਕ ਮਿਲਦੇ ਰਹਿੰਦੇ ਆ ਉਹ ਜ਼ਰੂਰ ਉਹ ਕੋਈ ਨਾ ਕੋਈ ਸ਼ਿਕਾਇਤ ਵੀ ਕਰਦੇ ਰਹਿੰਦੇ ਆ ਸਰ ਉਦੋਂ ਹੀ ਉਹਨਾਂ ਦੇ ਸੰਪਰਕ 'ਚ ਆਇਆ ਸਰ ਜਿਆ ਕਦੋਂ ਦਾ ਕੰਮ ਕਰੇ ਸਾਰੀ ਸਾਰੀ ਇੰਟਰੋਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਜੋ ਜੋ ਕਲੀਅਰ ਹੋਏਗਾ ਤੁਹਾਡਾ ਸਮਝ ਆ ਕਰ ਸਰ ਸਾਡੇ ਨਾਲ ਦਾ ਡਿਮਾਂਡ ਦੀ ਸਮੇਂ ਦਿਓ ਕਿ ਅਦਾਲਤਾਂ ਨੇ ਕਾਫੀ ਕੇਸ ਲੈਦਰ ਆ ਰਹੀ ਹੈ ਬਹੁਤ ਵੱਡਾ ਡਿਮਾਂਡ ਹੁੰਦਾ ਸਾਡੇ ਨਾਲ ਦੇਖੋ ਜੀ ਗੱਲ ਇਹ ਹੈ ਕਿ ਕੱਲੇ 2-3 ਦਿਨ ਦਾ ਡਿਮਾਂਡ ਜਿਵੇਂ ਦੇਖੋ ਗੱਲ ਇਸ ਤਰੀਕੇ ਦੀ ਹੈ ਇੱਕ ਤਾਂ ਨਵੇਂ ਜੋ ਬੀ ਐਨ ਐਸ ਤੇ ਬੀ ਐਨ ਐਸ ਐਸ ਕਾਨੂੰਨ ਜਿਹੜੇ ਹੈ ਉਨੇ ਦੇ ਵਿੱਚ ਜਿਹੜਾ ਹੈ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਹੈ ਉਹਦੇ ਵਿੱਚ ਸਾਨੂੰ ਕਾਫੀ ਹੱਦ ਤੱਕ ਜਿਹੜੀ ਹੈ ਪਾਵਰਸ ਮਿਲਿਆ ਨੇ ਸੈਕੰਡਲੀ ਜਿਹੜੀ ਇਹ ਜਿਹੜੀ ਤੁਸੀਂ ਰਿਮਾਂਡ ਦੀ ਗੱਲ ਕੀਤੀ ਹੈ ਸਾਡੇ ਵੱਲੋਂ ਬੜਾ ਫੋਰਸਫੁਲੀ ਆਰਗੂ ਕੀਤਾ ਗਿਆ ਕਿਉਂਕਿ ਇਹ ਇਹਨਾਂ ਦੇ ਖਿਲਾਫ ਪਰਚੇ ਵੀ ਦਰਜ ਨੇ ਐਨਸੀਬੀ ਦੇ ਅਸੀਂ ਜਦੋਂ ਦੱਸਿਆ ਸੈਕੰਡਲੀ ਜਿਹੜੀ ਇਹ ਡਰੱਗ ਮਨੀ ਹੋਰ ਇਹਨਾਂ ਦੀ ਮੂਵਮੈਂਟ ਵਾਸਤੇ ਜੋ ਸਾਧਨ ਹੈ ਸਾਰਾ ਕੁਝ ਦੱਸਿਆ ਤਾਂ ਜੱਤ ਸਾਹਿਬ ਕਨਵਿੰਸ ਹੋਏ ਨੇ ਤੇ ਇਹ ਜਿਹੜਾ ਰਿਮਾਂਡ ਦਿੱਤਾ ਗਿਆ ਇਹਦੀ ਪ੍ਰਾਪਰਟੀ ਸਰ ਕਿੰਨੀ ਤੇ ਆ ਇਹ ਸਾਰਾ ਆਈਡੈਂਟੀਫਾਈ ਕਰ ਰਹੇ ਸੀ 302 ਦਾ ਮਕਦਮਾ ਸੀ ਚਲਾ ਕੇ ਪਾ ਲਿਆ 302 ਦਾ ਮਕਦਮਾ ਇਹ ਇਹ ਵਿਅਕਤੀ ਜਿਹੜਾ ਹੈ ਫਿਰੋਜ਼ਪੁਰ ਦਾ ਹੈ ਜੀ ਇਹ ਉਥੇ ਥਾਣਾ ਕੁੱਲ ਗੜੀ ਦੇ ਵਿੱਚ ਇਹਦੇ 302 ਦਾ ਮਕਦਮਾ ਦਰਜ ਹੈ ਇਹਦੇ ਬਾਰੇ ਵੀ ਡਿਟੇਲ ਲਈ ਜਾ ਰਹੀ ਹੈ ਸਰ 302 ਜੇ 2023 ਦਾ ਮਕਦਮਾ ਦਰਜ ਇਨੀ ਜਲਦੀ ਬੇਲ ਆਊਟ ਹੋ ਗਿਆ ਸਰ ਇਹ ਸਾਰ ਇਹ ਸਾਰਾ ਜਿਹੜਾ ਹੈ ਸੀ ਜਿਹੜਾ ਰਿਕਾਰਡ ਹੈ ਚੈੱਕ ਕਰਵਾ ਰਿਹਾ ਕਿ ਕਿਤੇ ਭਗੌੜਾ ਤਾਂ ਨਹੀਂ ਜਾਂ ਕਿਤੇ ਬੇਲ ਆਊਟ ਹੈ ਤਾਂ ਇਸ ਦੀ ਕੀ ਗਤੀਵਿਧੀ ਰਹੀ ਹੈ ਆਫਟਰ ਬੇਲ ਆਊਟ ਜੀ ਥੈਂਕ ਯੂ